ਤਗਾ ਲਮਰੀ ਸਰਦੀ ਕਰ ਲੈਨੇ ਜਿੱਥੇ ਕੀ ਸ਼੍ਰੋਮਣੀ ਕਮੇਟੀ ਦੀ ਅੰਤਰੀਂ ਕਮੇਟੀ ਦੀ ਅਹਿਮ ਇਕੱਤਰਤਾ ਹੋਈ ਹੈ ਦੱਸ ਦੇ ਕਿ ਮੀਟਿੰਗ ਖਤਮ ਹੋਣ ਤੋਂ ਉਪਰੰਤ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਉਹਨਾਂ ਕੀ ਕੁਝ ਕਿਹਾ ਆਓ ਜਾਣਦੇ ਹਾਂ ਪਹਿਲਾਂ ਟਾਕ ਸ੍ਰੀ ਦਮਨਨਾ ਸਾਹਿਬ ਦੇ ਸਾਫ ਕਾ ਜਫੇਦਾਰ ਮੈਂਬਰ ਐਸਜੀਪੀਸੀ ਸਿੰਘ ਸਾਹਿਬ ਗਾਨੀ ਬਲਵੰਤ ਸਿੰਘ ਜੀ ਨੰਦਗੜ੍ਹ ਉਹ ਅੱਜ ਚਲਾਣਾ ਕਰਕੇ ਉਹਨਾਂ ਦਾ ਸ਼ੋਗ ਮਤਾ ਸੀ ਮੂਰ ਮੰਤਰ ਤੇ ਜਾਪ ਕਰਕੇ ਫਤਗੁਰ ਦੇ ਚਾਰਨਾਮ ਦੇ ਵਿੱਚ ਅਰਵਾਜ਼ ਦਿੱਤੀ ਦੂਸਰਾ ਸਾਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਕਿਉਂਕਿ ਜਿਹੜਾ ਸਾਊਂਡ ਸਿਸਟਮ ਹੈ ਬਹੁਤ ਪੁਰਾਣਾ ਹੋ ਚੁੱਕਾ ਇਹ ਆਧੁਨਿਕ ਤਕਨੀਕ ਦੇ ਉੱਤੇ ਇਹਨੂੰ ਨਵਾਂ ਸਾਊਂਡ ਸਿਸਟਮ ਕਰਨ ਦੀ ਲਾਉਂਜ ਜਿਹੜੀ ਆ ਉਹ ਪ੍ਰਵਾਨਗੀ ਦਿੱਤੀ ਗਈ। ਉਹ ਤੋਂ ਇਲਾਵਾ ਗੁਰਦੁਆਰਾ ਸ਼ਹੀਦੀ ਘਰ ਚ ਧੰਤਨ ਬਾਬਾ ਦੀਪ ਸਿੰਘ ਜੀ ਦਾ ਸਥਾਨ ਕੋਨੋ ਵੀ ਯੂਟਿਊਬਰ ਸੋਸ਼ਲ ਜਿਹੜਾ ਸਾਡਾ ਚੈਨਲ ਆ ਉਹ ਤੋਂ ਹੀ ਪ੍ਰਸਾਰਤ ਕੀਤਾ ਜਾਇਆ ਕਰੂਗਾ ਕੋਗੇ ਦੇਖਣ ਵਿੱਚ ਬਹੁਤ ਸ਼ਿਕਾਇਤਾਂ ਆਈਆਂ ਕਿ ਉਹ ਚੈਨਲ ਦੇ ਵਿੱਚ ਬੜੀ ਵੱਡੇ ਪੱਧਰ ਤੇ ਜਿਹੜੀ ਆ ਉਹ ਚੋਰੀ ਕੀਤੀ ਜਾਂਦੀ ਆ ਇਸ ਕਰਕੇ ਉਹਨੂੰ ਵੀ ਅਸੀਂ ਆਪਣੇ ਇੰਡੀਵਿਜੂਅਲ ਤੌਰ ਦੇ ਉੱਤੇ ਹੁਣ YouTube ਜਿਹੜਾ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੈਨਲ ਆ ਉਹ ਤੇ ਜਿਹੜਾ ਉਹ ਕੀਤਾ ਜਾਊਗਾ ਤੀਸਰਾ ਇੱਕ ਬਹੁਤ ਵੱਡਾ ਅਹਿਮ ਸਗਾ ਕਿ ਤਖਤ ਸਰੀ ਕਾਲ ਤੱਕ ਸਾਹ ਬਲੋ ਗੁਰਦਵਾਰਾ ਕਾਲੀ ਬੂੰਗਾ ਜਿਹੜਾ ਸੋਲ ਬੂੰਗਾ ਸੁਲਤਾਨਪੁਰ ਲੋਧੀ ਕਾਲ ਬੂੰਗਾ ਉਹ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੋਂ ਪਹਿਲਾਂ ਉਥੇ ਵੱਡੇ ਪੱਦਰ ਤੇ ਫਾਇਰਿੰਗ ਕੀਤੀ ਗਈ ਉਦਲੇ ਸ਼ਮਣਿਕੁਰ ਦਾ ਪ੍ਰਬੰਧਕ ਕਮੇਟੀ ਨੂੰ ਉਦੇਸ਼ ਹੋਇਆ ਸੀ ਕਿ ਉਹ ਕਮੇਟੀ ਬਣਾ ਕੇ ਉਹਦੀ ਸਾਰੀ ਜਿਹੜੀ ਆ ਉਹ ਰਿਪੋਰਟ ਕੀਤੀ ਜਾਵੇ ਅੱਜ ਉਹ 6 ਮੈਂਬਰ ਜਿਹੜੀ ਕਮੇਟੀ ਬਣਾਈ ਸੀ ਉਸ ਕਮੇਟੀ ਨੇ ਜਿਹਦੇ ਚ ਭਾਈਕਰਵਾ ਸਿੰਘ ਖਾਲਸਾ ਐਡ ਕਰਦੇ ਸੀ ਉਹਨਾਂ ਨੇ ਅੱਜ ਰਿਪੋਰਟ ਸੌਂਪ ਦਿੱਤੀ ਆ ਔਰ ਉਸ ਰਿਪੋਰਟ ਦੇ ਆਧਾਰ ਤੇ ਇਹਨਾਂ ਨੇ ਉਸ ਰਿਪੋਰਟ ਬਣਾਉਣ ਲਈ ਐਡਮਿਨਿਸਟ੍ਰੇਸ਼ਨ ਨੂੰ ਵੀ ਅਪਰੋਚ ਕੀਤੀ ਔਰ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਸੀ ਜਿਨ੍ਹਾਂ ਦੇ ਪਾਕਿਦਾਰਚ ਕੀਤੇ ਉਹਨਾਂ ਨਾਲ ਵੀ ਉਹਨਾਂ ਦੇ ਵੀ ਬਿਆਨ ਰਿਕਾਰਡ ਕੀਤੇ ਸਿੰਘ ਸਾਹਿਬ ਗਿਆਨੀ ਬਲਬੀਰ ਸਿੰਘ ਜੀ ਮੁਖੀ ਪੰਥ ਅਕਾਲੀ